ਹਾਂਜੀ, ਹੁਣ ਸੁਣਾਓ ਕੀ ਹਾਲ ਚਾਲ ਹੈ ਤੁਹਾਡਾ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਤੇ ਅੱਜ ਹੈਗਾ ਸੰਡੇ, ਐਤਵਾਰ ਅੱਜ, ਤੇ ਅੱਜ ਸੀਗੀ ਛੁੱਟੀ ਤੇ ਸਵੇਰੇ ਸਵੇਰੇ ਉੱਠ ਕੇ ਮੈਂ ਕਿਹਾ ਚਲ ਅੱਜ ਥੋੜਾ ਜਿਹਾ ਵਲੌਗ ਹੈ ਜਿਹੜਾ ਉਹ ਤੁਹਾਨੂੰ ਦੇ ਦਿੰਦੇ ਆ, ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ। ਕਈ ਦਿਨਾਂ ਤੋਂ ਤੁਹਾਨੂੰ ਪਤਾ ਹੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦਿੰਦੀ ਹਾਂ ਕਿ ਜਦੋਂ ਮੈਂ ਵਲੌਗ ਦੇ ਵਿੱਚ ਕੋਈ ਸਕਿਨ ਰਿਲੇਟਡ ਜਾਂ ਕੋਈ ਰੈਮਡੀ ਦਿੰਦੀ ਹੈਗੀ ਆ, ਉਦੋਂ ਹੀ ਆਪਣੀ ਸਕਿਨ ਕੇਅਰ ਕਰਦੀ ਹਾਂ, ਅਦਰਵਾਈਜ਼ ਮੈਂ ਵੀ ਨਹੀਂ ਕਰਦੀ। ਤੇ ਅੱਜ ਮੈਂ ਹੁਣ ਨਹਾਉਣਾ ਸੀਗਾ, ਨਹਾਉਣ ਤੋਂ ਪਹਿਲਾਂ ਮੈਂ ਕਿਹਾ ਚੱਲ ਇੱਕ ਪੈਕ ਹੈ ਜਿਹੜਾ ਉਹ ਬਣਾ ਕੇ ਲਾ ਲੈਂਦੇ ਆ। ਪੈਕ ਆਪਣਾ ਥੋੜਾ ਨਾਰਮਲ ਜਿਹਾ ਹੀ ਹੈਗਾ। ਇਹਦੇ ਵਿੱਚ ਮੈਂ ਮਲੱਠੀ ਪਾਊਡਰ ਪਾਇਆ, ਬੇਸਣ ਪਾਇਆ ਔਰ ਚੌਲਾਂ ਦਾ ਆਟਾ ਪਾਇਆ ਔਰ ਇਹਦੇ ਵਿੱਚ ਦੁੱਧ ਪਾ ਕੇ ਮੈਂ ਇਹਦਾ ਇੱਕ ਪੈਕ ਰੈਡੀ ਕੀਤਾ ਹੈ, ਠੀਕ ਹੈ ਜੀ। ਉਹ ਆਪਾਂ ਫੇਸ ਤੇ ਲਾਵਾਂਗੇ ਤੇ ਫੇਸ ਦੀ ਜਿਹੜੀ ਡਰਟ ਹੈਗੀ ਹੈ, ਡਸਟ ਹੈਗੀ ਹੈ, ਦਾਗ ਧੱਬੇ ਹੈਗੇ ਨੇ, ਉਹਨਾਂ ਨੂੰ ਠੀਕ ਕਰਾਂਗੇ, ਠੀਕ ਹੈ ਜੀ। ਥੋੜਾ ਜਿਹਾ ਨਾ ਇਹਦੇ ਵਿੱਚ ਮਲੱਠੀ ਤੇ ਚੌਲਾਂ ਦਾ ਆਟਾ ਹੋਣ ਕਰਕੇ ਇਹ ਸਮੂਥ ਘੱਟ ਬਣਦਾ ਹੁੰਦਾ, ਇਸ ਕਰਕੇ ਧਿਆਨ ਨਾਲ ਲਾਉਣਾ ਪੈਂਦਾ। ਮੈਂ ਸ਼ੀਸ਼ੇ ਅੱਗੇ ਖੜ ਕੇ ਲਾਉਣੀ ਆ। ਤੇ ਹੁਣ ਆਪਾਂ ਫੇਸ ਦੀ ਸਫਾਈ ਤਾਂ ਅੱਜ ਕਰ ਰਹੇ ਹਾਂ, ਦੀਵਾਲੀ ਦੀ ਸਫਾਈ ਹਜੇ ਆਪਾਂ ਕਰਨੀ ਆ। ਜਦੋਂ ਤੋਂ ਨਾ ਆਦੇਸ਼ ਦੇ ਪਾਪਾ ਗਏ ਨੇ, 3 ਸਾਲ ਹੋ ਗਏ, 2022, ਹਾਂ 3 ਸਾਲ ਹੋ ਗਏ, ਤੇ ਉਦੋਂ ਤੋਂ ਮੈਂ ਕਦੇ ਦੀਵਾਲੀ ਦੀ ਸਫਾਈ ਨਹੀਂ ਕਰੀ। ਮੇਰਾ ਮਨ ਹੀ ਨਹੀਂ ਕਰਦਾ ਵੀ ਮੈਂ ਦੀਵਾਲੀ ਦੀ ਸਫਾਈ ਕਰਾਂ, ਹਨਾ। ਪ੍ਰੋਪਰਲੀ ਸਫਾਈ ਨਹੀਂ ਕੀਤੀ ਮੈਂ, ਬਸ ਮੇਡ ਨੂੰ ਹੀ ਕਹਿ ਦਿੰਦੀ ਹੁੰਦੀ ਹਾਂ ਕਿ ਤੂੰ ਹੀ ਹੌਲੀ ਹੌਲੀ ਕਰਕੇ ਕਿਚਨ ਸਾਫ਼ ਕਰ ਲਾ, ਕਰਟਨ ਲਾ ਕੇ ਧੋ ਦੇ, ਹੈ ਨਾ, ਇੰਨਾ ਕੀ ਬਸ, ਮੇਰਾ ਮਨ ਹੀ ਨਹੀਂ ਕਰਦਾ। ਤੇ ਇਸ ਵਾਰ ਮੇਰਾ ਥੋੜਾ ਜਿਹਾ ਹੈਗਾ ਕਿ ਆਪਾਂ ਘਰ ਨੂੰ ਥੋੜਾ ਸੈਟਿੰਗ ਕਰੀਏ। ਨਾ ਹੀ ਮੈਂ ਕੋਈ ਖਾਸ ਬੈੱਡ ਸ਼ੀਟਸ ਵਗੈਰਾ ਲਿਆ ਕੇ ਵਿਛਾਈਆਂ ਨੇ, ਬਸ ਜੋ ਚੱਲ ਰਿਹਾ ਉਵੇਂ ਹੀ ਚੱਲੀ ਜਾ ਰਿਹਾ। ਤੇ ਮੈਂ ਥੋੜਾ ਜਿਹਾ ਘਰ ਦੀ ਲੁੱਕ ਹੈ ਜਿਹੜੀ ਉਹ ਚੇਂਜ ਕਰਨਾ ਚਾਹੁੰਦੀ ਹਾਂ ਹੁਣ, ਤੇ ਮੈਂ ਬੈੱਡ ਸ਼ੀਟਸ ਵਗੈਰਾ ਲੈ ਕੇ ਆਉਂਗੀ। ਹੁਣ ਮੇਰਾ ਮਨ ਹੈਗਾ ਕਿ ਮੈਂ ਲੈ ਕੇ ਆਵਾਂ, ਕੋਸ਼ਿਸ਼ ਕਰਦੀ ਹਾਂ ਮੈਂ ਅੱਜ ਲੈ ਕੇ ਆਵਾਂ ਬੈੱਡ ਸ਼ੀਟਸ, ਸੋਹਣੀਆਂ ਸੋਹਣੀਆਂ ਮੈਂ ਬੈੱਡ ਸ਼ੀਟਸ ਲੈ ਕੇ ਆਉਂਗੀ ਹੁਣ। ਤੇ ਇੱਕ ਨਾ ਬੈੱਡ ਸ਼ੀਟ ਪਈ ਵੀ ਹੈ ਸਾਡੇ ਰੈਪ ਕੀਤੀ ਵੀ, ਪਰ ਮੈਂ ਉਹਨੂੰ ਉੱਦਾਂ ਹੀ ਰੱਖਿਆ ਹੋਇਆ, ਖੋਲ੍ਹਿਆ ਹੀ ਨਹੀਂ ਹੈਗਾ। ਉਹ ਮੈਨੂੰ ਜਦ ਮੈਂ ਈਲਵਾਲ ਗੱਗੜਪੁਰ ਤੋਂ ਆਈ ਸੀਗੀ ਨਾ, ਉਦੋਂ ਉਹਨਾਂ ਨੇ ਮੈਨੂੰ ਦਿੱਤੀ ਸੀ ਗਿਫਟ ਵਜੋਂ ਮੇਰੀਆਂ ਸਹੇਲੀਆਂ ਨੇ। ਮੈਂ ਹਜੇ ਉੱਦਾਂ ਹੀ ਉਹਨੂੰ ਪੈਕ ਕਰਕੇ ਰੱਖਿਆ ਹੋਇਆ, ਕਿੰਨੇ ਸਾਲ ਹੋ ਗਏ ਅਜੇ ਤੱਕ ਉਹ ਖੋਲ੍ਹੀ ਨਹੀਂ ਆ ਉਹਨਾਂ ਦੀ ਨਿਸ਼ਾਨੀ। ਤੇ ਹੁਣ ਮੈਂ ਅੱਜ 4-5 ਬੈੱਡ ਸ਼ੀਟਸ ਆ ਜਿਹੜੀਆਂ ਸੋਹਣੀਆਂ ਸੋਹਣੀਆਂ ਲੈ ਕੇ ਆਉਂਗੀ, ਆਪਾਂ ਦਿਖਾਵਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਸ਼ੇਅਰ ਕਰਾਂਗੇ ਤੁਹਾਡੇ ਨਾਲ। ਤੇ ਹੋਰ ਵੀ ਕੋਸ਼ਿਸ਼ ਕਰੂੰਗੀ ਕਿ ਮੈਂ ਦੀਵਾਲੀ ਹੋਣ ਕਰਕੇ ਆਪਾਂ ਦੀਵਾਲੀ ਦੇ ਬਹਾਨੇ ਜੀ ਕੋਈ ਨਾ ਕੋਈ ਚੀਜ਼ ਲੈ ਲੈਂਦੇ ਹੁੰਦੇ ਆ, ਹਨਾ। ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਜਿਹੜੀ ਸਾਡੇ ਘਰ 'ਚ ਪਈ ਸੋਹਣੀ ਲੱਗੇ, ਮੈਂ ਕੋਸ਼ਿਸ਼ ਕਰੂੰਗੀ ਕਿ ਮੈਂ ਲੈ ਕੇ ਆਵਾਂ, ਕਿਉਂਕਿ ਕਦੇ ਵੀ ਮੈਂ ਹੁਣ ਘਰ ਵੱਲ ਧਿਆਨ ਨਹੀਂ ਦਿੰਦੀ ਹੈਗੀ, ਬਹੁਤ ਘੱਟ ਧਿਆਨ ਦਿੰਦੀ ਹਾਂ। ਮੈਂ ਮੇਡ ਦੇ ਉੱਪਰ ਹੀ ਛੱਡ ਰੱਖਿਆ ਸਾਰਾ ਕੰਮ ਕਿ ਤੂੰ ਹੀ ਦੇਖ ਲਾ, ਤੂੰ ਹੀ ਦੇਖ ਲਾ। ਤੇ ਹੁਣ ਮੈਂ ਕਰੂੰਗੀ, ਕਿਉਂਕਿ ਦੇਸ਼ ਦੇ ਪਾਪਾ ਨੂੰ ਸ਼ੌਕ ਸੀਗਾ ਕਿ ਘਰ ਦੀ ਬਹੁਤ ਜ਼ਿਆਦਾ ਕੇਅਰ ਸੰਭਾਲ ਕਰਦੇ ਸੀਗੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਵੈਸੇ ਤਾਂ ਇਕੱਲਿਆਂ ਦਾ ਮਨ ਵੀ ਨਹੀਂ ਕਰਦਾ ਹੁੰਦਾ। ਤੇ ਕੁਛ ਵੀ ਨਹੀਂ ਕੀਤਾ, ਕੋਈ ਚੇਂਜ ਨਹੀਂ ਕਰੀ ਹੈਗੀ ਘਰ 'ਚ ਉਸ ਤੋਂ, ਉਹਨਾਂ ਦੇ ਜਾਣ ਤੋਂ ਬਾਅਦ ਜੋ ਹੈ ਐਜ਼ it is ਚੱਲ ਰਿਹਾ। ਤੇ ਇਸ ਵਾਰ ਮੈਂ ਥੋੜ੍ਹਾ ਜਿਹਾ ਚੇਂਜ ਕਰੂੰਗੀ ਘਰ, ਸੈਟਿੰਗ ਕਰਾਂਗੇ, ਸੋਹਣੀਆਂ ਬੈੱਡ ਸ਼ੀਟਸ ਵਿਛਾਵਾਂਗੇ, ਚਲੋ ਆਪਣਾ ਆਲਾ ਦੁਆਲਾ ਔਰਾ ਹੈਗਾ ਜਿਹੜਾ ਉਹਨੂੰ ਪੋਜ਼ੀਟਿਵ ਕਰਾਂਗੇ, ਹੈ ਨਾ। ਤੇ ਲੈ ਕੇ ਆਉਂਗੀ ਤੇ ਮੈਂ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਜੋ ਵੀ ਬਾਈ ਕਰੂੰਗੀ ਉਹ ਜ਼ਰੂਰ ਸ਼ੇਅਰ ਕਰਨੀ ਹੈਗੀ ਹੈ ਤੁਹਾਡੇ ਨਾਲ, ਠੀਕ ਹੈ ਜੀ। ਤੇ ਬਾਕੀ ਜੇ ਆਦੇਸ਼ ਹੁੰਦਾ ਸੀ ਇੱਥੇ, ਹੈ ਨਾ, ਉਹ ਕੁਛ ਨਾ ਕੁਛ ਔਨਲਾਈਨ ਮੰਗਾ ਮੰਗੂ ਲੈਂਦਾ ਸੀ ਘਰੇ ਲਾਉਣ ਵਾਸਤੇ। ਉਹ ਵੀ ਬਸ ਐਂ ਲਾ ਲਓ ਕਿ ਮੇਰਾ ਮਨ ਹੈ ਜਿਹੜਾ ਉਹ ਥੋੜ੍ਹਾ ਜਿਹਾ ਇੱਧਰ ਉੱਧਰ ਕਰਨ ਵਾਸਤੇ ਹੀ ਕਰਦਾ ਰਹਿੰਦਾ ਹੁੰਦਾ ਸੀ, ਉਹ ਛੋਟੀਆਂ ਛੋਟੀਆਂ ਚੀਜ਼ਾਂ, ਮੈਨੂੰ ਪਤਾ ਹੈ ਸਾਰਾ ਕੁਛ। ਤੇ ਹੁਣ ਉਹ ਨਹੀਂ ਹੈਗਾ ਤੇ ਹੁਣ ਮੈਂ ਵੀ ਘਰ ਦੀ ਕੋਈ ਖਾਸ ਚੀਜ਼ ਕਦੇ ਮੰਗਾਈ ਨਹੀਂ ਹੈਗੀ। ਤੇ ਇਸ ਵਾਰ ਆਪਾਂ ਜ਼ਰੂਰ ਚੇਂਜ ਕਰਾਂਗੇ। ਤੇ ਹੁਣ ਆਪਾਂ ਫੇਸ ਦਾ ਆਪਣੇ ਦਾ ਥੋੜ੍ਹਾ ਜਿਹਾ ਕਲੀਨ ਅਪ ਕਰ ਲੈਂਦੇ ਹਾਂ। ਤਾਂ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਮਲੱਠੀ ਪਾਊਡਰ, ਬੇਸਨ ਐਂਡ ਰਾਈਸ ਫਲਾਰ, ਯਾਨੀ ਚੌਲਾਂ ਦਾ ਆਟਾ। ਇਹਨਾਂ ਨੂੰ ਇੱਕੋ ਜਿਹੀ ਮਾਤਰਾ ਦੇ ਵਿੱਚ ਲੈ ਕੇ ਆਪਾਂ ਦੁੱਧ ਦੇ ਨਾਲ ਇਹਦਾ ਪੇਸਟ ਬਣਾ ਲਿਆ ਤੇ ਆਪਣੇ ਫੇਸ ਤੇ ਲਾ ਲਾਂਗੇ, ਕਿਉਂਕਿ ਬੇਸਣ ਵੀ ਡਰਾਈ ਹੁੰਦਾ ਔਰ ਮਲੱਠੀ ਵੀ ਡਰਾਈ ਹੁੰਦੀ ਹੈ। ਇਸ ਕਰਕੇ ਤੁਸੀਂ ਦੁੱਧ ਦੇ ਨਾਲ ਹੀ ਇਹਦਾ ਪੇਸਟ ਬਣਾ ਲਿਓ। ਜੇ ਤੁਹਾਡੀ ਸਕਿਨ ਜ਼ਿਆਦਾ ਹੀ ਡਰਾਈ ਹੈ ਤੇ ਵਿੱਚ ਥੋੜ੍ਹਾ ਜਿਹਾ ਹਨੀ ਐਡ ਕਰ ਲਿਓ, ਥੋੜ੍ਹਾ ਜਿਹਾ ਹਨੀ ਐਡ ਕਰ ਲਿਓ, ਅੱਧਾ ਕੁ ਚਮਚ, ਤੀਜਾ ਹਿੱਸਾ ਚਮਚ ਦਾ ਸ਼ਹਿਦ ਪਾ ਲਿਓ ਵਿੱਚ, ਠੀਕ ਹੈ ਜੀ। ਤੇ ਫੇਸ ਹੈ ਜਿਹੜਾ ਉਹ ਬਹੁਤ ਸੋਹਣਾ ਹੋ ਜਾਊਗਾ। ਤੇ ਇਸ ਤੋਂ ਬਾਅਦ ਆਪਾਂ ਨਾ ਇੱਕ ਪੈਕ ਰੈਡੀ ਕਰ ਰਹੇ ਹਾਂ, ਤੇ ਪਹਿਲਾਂ ਮੈਂ ਉਹਦੇ ਰਿਜ਼ਲਟ ਆ ਜਿਹੜੇ ਉਹ ਦੇਖ ਲਵਾਂ। ਮੈਂ ਉਹ ਫੇਸ ਤੇ ਦੇਖ ਰਹੀ ਹਾਂ, ਉਹ ਭੈਣ ਦੇ ਫੇਸ ਤੇ ਦੇਖ ਰਹੀ ਹਾਂ, ਭੈਣ ਦੇ ਨਹੀਂ, ਮੇਰੀ ਭਰਜਾਈ ਦੇ ਫੇਸ ਤੇ ਦੇਖ ਰਹੀ ਹਾਂ, ਜਿਨ੍ਹਾਂ ਦੇ ਥੋੜ੍ਹੀਆਂ ਬਹੁਤੀਆਂ ਕੋਈ ਛਾਈਆਂ ਛੂਈਆਂ ਹੋਣ, ਕਿਉਂਕਿ ਮੇਰੇ ਨਹੀਂ ਹੈ ਤੇ ਮੈਨੂੰ ਜ਼ਿਆਦਾ ਫਰਕ ਪਤਾ ਨਹੀਂ ਲੱਗਣਾ ਹੈਗਾ। ਸੋ ਆਪਾਂ ਉਹ ਟਰਾਈ ਕਰ ਰਹੇ ਹਾਂ। ਅਗਰ ਮੈਨੂੰ ਉਹਦਾ ਹਫਤੇ 10 ਦਿਨ ਦੇ ਵਿੱਚ ਬਹੁਤ ਅੱਛਾ ਰਿਜ਼ਲਟ ਮਿਲਦਾ ਹੈਗਾ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਵੀ ਜ਼ਰੂਰ ਕਰਾਂਗੇ। ਅਗਰ ਤੁਸੀਂ ਚਾਹੋਗੇ ਤਾਂ ਤੁਹਾਨੂੰ ਬਣਾ ਕੇ ਵੀ ਜ਼ਰੂਰ ਭੇਜਾਂਗੇ, ਕਿਉਂਕਿ ਉਹ 'ਤੇ ਮਿਹਨਤ ਵੱਧ ਲੱਗਦੀ ਹੈ ਥੋੜ੍ਹੀ ਜਿਹੀ। ਤੇ ਮੈਂ ਉਹਦਾ ਰਿਜ਼ਲਟ ਦੇਖ ਲਾਂ, ਮੈਂ ਤੁਹਾਡੇ ਨਾਲ ਸਾਰੀ ਰੈਮਡੀ ਉਹ ਸ਼ੇਅਰ ਕਰੂੰਗੀ ਕਿ ਕਿਸ ਤਰ੍ਹਾਂ ਬਣਦਾ ਹੈ। ਬਸ ਹਫਤੇ 10 ਦਿਨ ਦੀ ਗੱਲ ਹੈ। ਜਿਹੜੀਆਂ ਭੈਣਾਂ ਨੂੰ ਥੋੜ੍ਹੀ ਜਿਹੀ ਜ਼ਿਆਦਾ ਪ੍ਰੋਬਲਮ ਹੈਗੀ ਹੈ ਕੋਈ ਟੈਨਿੰਗ ਦੀ ਤੇ ਜਾਂ ਛਾਈਆਂ ਦੀ, ਮਲਾਜ਼ਮਾ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਜਾਂ ਰਿੰਕਲਸ ਨੂੰ ਕੰਟਰੋਲ ਕਰਦਾ ਹੈ। ਜੇ ਆਪਾਂ ਕਹੀਏ ਬਿਲਕੁਲ ਖਤਮ ਕਰਦਾ, ਬਿਲਕੁਲ ਖਤਮ ਨਹੀਂ, ਕੰਟਰੋਲ ਕਰਦਾ ਕਿ ਬਹੁਤ ਜ਼ਿਆਦਾ ਨਾ ਹੋਣ, ਘਟਾਊਗਾ ਔਰ ਕੰਟਰੋਲ ਕਰੂਗਾ। ਕੰਟਰੋਲ ਹੋ ਜਾਣਾ ਹੀ ਬਹੁਤ ਵੱਡੀ ਚੀਜ਼ ਹੁੰਦੀ ਹੈ, ਹੈ ਨਾ, ਕਿ ਸਾਡੀ ਜਿਹੜੀ ਪ੍ਰੋਬਲਮ ਹੈਗੀ ਹੈ ਪਹਿਲਾਂ ਨਾਲੋਂ ਕਿਉਰ ਹੋ ਗਈ ਹੈ ਔਰ ਕੰਟਰੋਲ 'ਚ ਹੈਗੀ ਹੈ, ਉਸ ਤੋਂ ਵੱਧ ਨਹੀਂ ਰਹੀ ਹੈਗੀ। ਸੋ ਇਸ ਤਰ੍ਹਾਂ ਦਾ ਇੱਕ ਪੈਕ ਹੈ ਜਿਹੜਾ ਆਪਾਂ ਰੈਡੀ ਕਰ ਰਹੇ ਹਾਂ। ਹਫਤੇ 10 ਦਿਨ ਦੇ ਬਾਅਦ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰ, ਅਗਰ ਮੈਨੂੰ ਪੋਜ਼ੀਟਿਵ ਰਿਜ਼ਲਟ ਮਿਲਣਗੇ। ਨਹੀਂ ਪੋਜ਼ੀਟਿਵ ਮਿਲਣਗੇ ਤਾਂ ਸ਼ੇਅਰ ਬਿਲਕੁਲ ਨਹੀਂ ਕਰੂੰਗੀ, ਠੀਕ ਹੈ ਜੀ। ਸੋ ਉਹੀ ਚੀਜ਼ਾਂ ਸ਼ੇਅਰ ਕਰਦੀ ਹਾਂ ਜਿਹੜੀਆਂ ਆਪਾਂ ਨੂੰ ਅੱਛੇ ਰਿਜ਼ਲਟ ਦਿੰਦੀਆਂ ਨੇ। ਤੇ ਹੁਣ ਮੈਂ ਇਹਨੂੰ ਲਾ ਕੇ ਰੱਖੂੰਗੀ 20 ਤੋਂ 25 ਮਿੰਟ, ਉਸ ਤੋਂ ਬਾਅਦ ਆਪਾਂ ਵਾਸ਼ ਕਰ ਲਾਂਗੇ ਆਪਣਾ ਫੇਸ। ਵਾਸ਼ ਕੀ ਕਰ ਲਾਂਗੇ, ਮੈਂ ਨਹਾਉਣ ਚੱਲੀ ਹਾਂ, ਫੇਸ ਵੀ ਵਾਸ਼ ਹੋ ਜਾਊਗਾ। ਤੇ ਅੱਜ ਸਟਾਰਟ ਹੋ ਗਿਆ ਜੀ ਬਾਬਾ ਫਰੀਦ ਜੀ ਦਾ ਮੇਲਾ 21, 22, 23, ਤੇ ਸ਼ਾਪ ਦੇ ਉੱਪਰ ਬਹੁਤ ਸਾਰੀਆਂ ਰੌਣਕਾਂ ਦੇਖਣ ਨੂੰ ਮਿਲਣਗੀਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ ਟਾਈਮ ਟੂ ਟਾਈਮ।
ਕਿਉਂਕਿ ਬਾਬਾ ਫਰੀਦ ਜੀ ਦਾ ਮੇਲਾ ਹੈ ਜਿਹੜਾ, ਉਹ ਫਰੀਦਕੋਟ ਦੇ ਵਿੱਚ ਬਹੁਤ ਮੇਨ ਮੇਲਾ ਹੁੰਦਾ ਔਰ ਬਹੁਤ ਵੱਡਾ ਮੇਲਾ ਹੁੰਦਾ ਉਹ। ਤੇ ਇਹ ਵਿਰਾਸਤੀ ਚੀਜ਼ਾਂ ਦਾ ਵੀ ਇੱਕ ਮੇਲਾ ਲੱਗਦਾ ਹੈਗਾ ਮੰਡੀ ਦੇ ਵਿੱਚ, ਤੇ ਉਹ ਵੀ ਆਪਾਂ ਜੇ ਕੋਸ਼ਿਸ਼ ਕਰਾਂਗੇ ਜਾਂ, ਪਰ ਮੇਲੇ ਦੇ ਵਿੱਚ ਡਿਊਰਿੰਗ ਮੇਲਾ ਤਾਂ ਮੈਂ ਨਹੀਂ ਜਾਊਂਗੀ ਕਿਉਂਕਿ ਰਸ਼ ਬਹੁਤ ਹੁੰਦਾ ਉੱਥੇ। ਮੇਲੇ ਤੋਂ ਬਾਅਦ ਵੀ ਹਫਤਾ ਉਹ ਚੱਲਦਾ ਰਹਿੰਦਾ, ਤੇ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਅਪਡੇਟ ਜ਼ਰੂਰ ਦਊਂਗੀ, ਕਿਉਂਕਿ ਮੈਂ ਪਹਿਲਾਂ ਕਦੇ ਨਹੀਂ ਗਈ, ਪਰ ਮੈਨੂੰ ਉਹਦੇ ਬਾਰੇ ਬਹੁਤ ਜ਼ਿਆਦਾ ਪਤਾ ਲੱਗਿਆ ਹੈਗਾ। ਜੋ ਵੀ ਪਤਾ ਲੱਗਿਆ ਉਹ ਤੁਹਾਡੇ ਨਾਲ ਮੈਂ ਟਾਈਮ ਟੂ ਟਾਈਮ ਸ਼ੇਅਰ ਕਰਦੀ ਰਹੂੰਗੀ, ਜ਼ਰੂਰ ਅਪਡੇਟ ਦੇਵਾਂਗੀ। ਇਸ ਵਾਰ ਮੈਂ ਮੰਡੀ 'ਚ ਮੇਲੇ ਤੋਂ ਆਫਟਰ ਮੇਲਾ ਮੈਂ ਜ਼ਰੂਰ ਜਾਊਂਗੀ, ਠੀਕ ਹੈ ਜੀ, ਕਿਉਂਕਿ ਡਿਊਰਿੰਗ ਮੇਲਾ ਤਾਂ ਜਾਣਾ ਬਹੁਤ ਔਖਾ ਹੈਗਾ, ਮੇਲੇ ਦੇ ਵਿੱਚ ਮੈਂ ਨਹੀਂ ਜਾ ਪਾਊਂਗੀ ਇੰਨੇ ਰਸ਼ ਦੇ ਵਿੱਚ। ਸੋ ਆਪਾਂ ਤੁਹਾਨੂੰ ਅਪਡੇਟ ਜ਼ਰੂਰ ਦੇਵਾਂਗੇ ਇਸ ਵਾਰ। ਤੇ ਹੁਣ ਆਪਾਂ, ਕਿਉਂਕਿ ਸਾਡੇ ਜਦੋਂ ਤੋਂ ਅਸੀਂ ਸ਼ਾਪ ਖੋਲ੍ਹੀ ਹੈ, ਇਹ ਫਸਟ ਟਾਈਮ ਹੀ ਇਹ ਮੇਲਾ ਅਸੀਂ ਅਟੈਂਡ ਕਰ ਰਹੇ ਹਾਂ ਸ਼ਾਪ ਤੇ, ਕਿਉਂਕਿ ਅਸੀਂ ਮੇਰੇ ਖਿਆਲ ਹੈ 7 ਅਕਤੂਬਰ ਨੂੰ ਖੋਲ੍ਹੀ ਸੀਗੀ ਤੇ ਹਜੇ ਸਾਲ ਹੋਇਆ ਨਹੀਂ ਹੈਗਾ, ਉਸ ਤੋਂ ਪਹਿਲਾਂ ਮੇਲਾ ਲੰਘ ਚੁੱਕਿਆ ਸੀਗਾ ਬਾਬਾ ਫਰੀਦ ਜੀ ਦਾ, ਤੇ ਹੁਣ ਇਹ ਫਸਟ ਟਾਈਮ ਆ ਰਿਹਾ ਆਪਣੀ ਦੁਕਾਨ ਖੋਲ੍ਹਣ ਤੋਂ ਬਾਅਦ। ਲਓ ਜੀ, ਹੁਣ ਮੈਂ ਨਹਾ ਆਵਾਂ, ਨਹਾਉਣ ਤੋਂ ਬਾਅਦ ਆਪਾਂ ਤੁਹਾਡੇ ਨਾਲ ਫੇਰ ਗੱਲ ਕਰਦੇ ਹਾਂ। ਲਓ ਜੀ, ਆਪਾਂ ਨਹਾ ਲਏ ਤੇ ਨਹਾ ਕੇ ਹੋ ਗਏ ਆਪਾਂ ਰੈਡੀ, ਸਿਰ ਸੁਰ ਵਾਹ ਲਿਆ ਤੇ ਫੇਸ ਚਮਕਾ ਲਿਆ ਤੇ ਹੁਣ ਗੁੱਡ ਹੋ ਗਿਆ ਕੰਮ, ਠੀਕ ਹੈ। ਤੁਸੀਂ ਵੀ ਇਸ ਤਰ੍ਹਾਂ ਦੇ ਸ਼ਰਾਰੇ ਵਗੈਰਾ ਕਦੇ ਕਦੇ ਪਾ ਲਿਆ ਕਰੋ, ਵਧੀਆ ਲੱਗਦੇ ਨੇ, ਗਰਮੀ 'ਚ ਬਹੁਤ ਅੱਛੇ ਲੱਗਦੇ ਨੇ। ਜੇ ਜਾਰਜਟ ਦਾ ਕੱਪੜਾ ਹੋਵੇ ਉਹਦਾ ਤਾਂ ਹੋਰ ਵੀ ਜ਼ਿਆਦਾ ਵਧੀਆ ਬਣਦੇ ਨੇ। ਆਪਣਾ ਰੇਵ ਵਾਲਾ ਬਣਿਆ ਹੋਇਆ ਕਿ ਕਲੀਆਂ ਵਾਲੇ ਫਿਰ ਜ਼ਿਆਦਾ ਹੀ ਫਲੇਅਰਸ ਵਾਲੇ ਬਣ ਜਾਂਦੇ ਨੇ, ਤੇ ਆਪਾਂ ਇਹ ਬਣਾਇਆ ਹੋਇਆ ਰੇਵ, ਇਹਦੇ ਨਾਲ ਬਹੁਤ ਅੱਛਾ ਲੱਗਦਾ, ਲੰਬਾ ਥੋੜਾ ਜਿਹਾ ਸ਼ਰਟ ਹੋਵੇ ਫਿਰ ਬਹੁਤ ਸੋਹਣਾ ਲੱਗਦਾ ਇਹ। ਤੇ ਲਓ ਜੀ, ਆਪਾਂ ਹੁਣ ਪਾ ਲਈਏ ਬਾਹਰ ਜਾਣ ਵਾਲੇ ਚੱਪਲ। ਹੁਣ ਆਪਾਂ ਬਹਿ ਕੇ ਗੱਲ ਕਰਦੇ ਹਾਂ ਥੋੜੀ ਜਿਹੀ। ਲਓ ਵੀ ਆਪਾਂ ਨਹਾ ਧੋ ਕੇ ਹੋ ਗਏ ਰੈਡੀ ਤੇ ਖਾਣਾ ਹਜੇ ਆਪਾਂ ਖਾਣਾ ਹੈ। ਸੰਦੀਪ ਹਜੇ ਆਪਣੀ ਆਈ ਨਹੀਂ ਹੈਗੀ, 9:15 ਹੋ ਗਏ ਮੈਨੂੰ ਲੱਗਦਾ ਹਨਾ, 9:15 ਹੋ ਗਏ ਤੇ ਸੰਦੀਪ ਆਈ ਨਹੀਂ। ਜਦੋਂ ਆਊਗੀ ਤੇ ਫੁਲਕਾ ਬਣਾਊਗੀ ਤੇ ਫਿਰ ਆਪਾਂ ਖਾ ਕੇ ਫਿਰ ਸ਼ਾਪ ਤੇ ਚੱਲਾਂਗੇ। ਪਰ ਅੱਜ ਮੇਰਾ ਮੂਡ ਹੈਗਾ ਬੈੱਡ ਸ਼ੀਟਸ ਲੈ ਕੇ ਆਉਣ ਦਾ, ਸੋ ਜ਼ਰੂਰ ਲੈ ਕੇ ਆਉਂਗੀ ਮੈਂ। ਕਰਟਨ ਵਗੈਰਾ ਲਾਵਾਂਗੇ ਹੁਣ ਆਪਾਂ, ਸਫਾਈਆਂ ਸ਼ੁਰੂ ਕਰਦੇ ਹਾਂ ਦੀਵਾਲੀ ਦੀਆਂ, ਲਾਹੁਣੇ ਆ, ਲਾਹ ਕੇ ਚੇਂਜ ਕਰਦੇ ਹਾਂ ਇਹਨਾਂ ਨੂੰ, ਧੋਣੇ ਆ, ਧੋ ਕੇ ਸਾਂਭ ਦਾਂਗੇ ਇਹਨਾਂ ਨੂੰ ਆਪਾਂ ਤੇ ਹੋਰ ਚੇਂਜ ਕਰਾਂਗੇ, ਠੀਕ ਹੈ ਜੀ। ਤੇ ਬਾਕੀ ਜਾਲੀਆਂ ਜੂਲੀਆਂ ਸਭ ਕੁਝ ਝਾੜਨ ਵਾਲਾ, ਪੱਖੇ ਸਾਫ਼ ਕਰਨ ਵਾਲੇ ਆ, ਕੰਮ ਬੜੇ ਦਿਖੀ ਜਾਂਦੇ ਨੇ ਮੈਨੂੰ ਤੇ ਪਰ ਟਾਈਮ ਹੁੰਦਾ ਨਹੀਂ ਹੈਗਾ ਕੰਮਾਂ ਵਾਸਤੇ। ਤੇ ਦੇਖਦੀ ਹਾਂ ਮੈਂ ਕੱਲ੍ਹ ਨੂੰ 2 ਘੰਟੇ ਸਵੇਰੇ ਲਾਉਂਗੀ, 2-3 ਘੰਟੇ। ਜੇ ਸਵੇਰੇ ਉੱਠਣ ਸਾਰ ਹੀ ਟਾਈਮ ਲਾ ਲਓ ਤਾਂ ਸਵੇਰੇ ਸਵੇਰੇ ਤਾਂ ਕੰਮ ਵਧੀਆ ਹੋ ਜਾਂਦਾ ਤੇ ਲੇਟ ਨੂੰ ਤਾਂ ਫਿਰ ਜਮਾਂ ਹੀ ਜੀ ਨਹੀਂ ਕਰਦਾ। 2-3 ਘੰਟਿਆਂ 'ਚ ਹੀ ਕੰਮ ਆਪਾਂ ਵਧੀਆ ਕਰ ਸਕਦੇ ਹਾਂ। ਸਵੇਰੇ ਮੇਰਾ ਮੂਡ ਹੈਗਾ ਵੀ ਕੱਲ੍ਹ ਨੂੰ ਮੈਂ 6 ਵਜੇ ਲੱਗ ਜਾਂ ਤੇ ਉਸ ਤੋਂ ਬਾਅਦ ਫਿਰ ਆਪਾਂ 2-3 ਘੰਟੇ ਲਾ ਲਈਏ। ਹਜੇ ਵਾਲ ਨਹੀਂ ਧੋਏ ਮੈਂ, ਇਸ ਚੱਕਰ 'ਚ ਫੇਸ ਚਮਕਾ ਲਿਆ। ਹੁਣ ਭੈਣਾਂ ਕਹਿਣਗੀਆਂ ਵੀ ਹਜੇ ਸਫਾਈ ਕਰਨੀ ਆ ਤੇ ਚਿਹਰਾ ਪਹਿਲਾਂ ਚਮਕਾ ਲਿਆ, ਚਿਹਰੇ ਤੇ ਪੈਕ ਪਹਿਲਾਂ ਲਾ ਲਿਆ ਤੇ ਸਫਾਈਆਂ ਹਜੇ ਕਰਨੀਆਂ। ਕੋਈ ਚੱਕਰ ਨਹੀਂ ਹੈ ਜੀ, ਇਹ ਤਾਂ ਘਰ ਦੀਆਂ ਚੀਜ਼ਾਂ ਨੇ ਆਪਣੀਆਂ ਪਈਆਂ ਹਨਾ, ਆਪਾਂ ਲਾ ਲਿਆ। ਤੇ ਹੁਣ ਆਪਾਂ ਕਿਉਂਕਿ ਬਾਜ਼ਾਰ ਬਜ਼ੂਰ ਜਾਵਾਂਗੇ, ਆਪਾਂ ਬੈੱਡ ਸ਼ੀਟਸ ਵਗੈਰਾ ਲੈ ਕੇ ਆਉਣੀਆਂ ਨੇ ਤੇ ਉਸ ਤੋਂ ਬਾਅਦ ਆਪਾਂ ਕੱਲ੍ਹ ਨੂੰ ਕਰਾਂਗੇ ਸਫਾਈਆਂ। ਮੋਟੀ ਮੋਟੀ ਸਫਾਈ ਤਾਂ ਮੈਂ ਕੱਲ੍ਹ ਨੂੰ ਕਰੂੰਗੀ। ਪਰਦੇ ਪੁਰਦੇ ਲਾਹ ਕੇ ਦਿੰਨੀ ਆ ਸੰਦੀਪ ਨੂੰ, ਧੋ ਦੂਗੀ। ਤੇ ਹੋਰ ਕਰਟਨਾਂ ਦੇਖਦੀ ਆ, ਜੇ ਪ੍ਰੈਸ ਵਾਲੇ ਹੋਏ ਤਾਂ ਫਿਰ ਪ੍ਰੈਸ ਕਰਾਵਾਂਗੇ, ਪ੍ਰੈਸ ਕਰਾ ਕੇ ਆਪਾਂ ਹੋਰ ਲਾਵਾਂਗੇ, ਜਾਲੀਆਂ ਜੂਲੀਆਂ ਝਾੜਾਂਗੇ ਤੇ ਫਿਰ ਆਪਾਂ ਪੱਖੇ ਸਾਫ਼ ਕਰਾਂਗੇ। ਅੱਗੇ ਨਾ ਛੇਕੀ ਹੁੰਦਾ ਸੀਗਾ, ਉਹ ਕਰ ਕੁਰ ਜਾਂਦਾ ਸੀਗਾ ਤੇ ਪਿਛਲੀ ਵਾਰ ਮੈਂ ਮੋਟੇ ਮੋਟੇ ਜਿਹੇ ਮਾਰਿਆ ਸੀਗਾ ਬਸ ਕੱਪੜਾ ਤੇ ਜ਼ਿਆਦਾ ਨਹੀਂ ਮਾਰਿਆ ਸੀਗਾ। ਤੇ ਹੁਣ ਮੈਂ ਚੰਗੀ ਤਰ੍ਹਾਂ ਕੋਸ਼ਿਸ਼ ਕਰਦੀ ਹਾਂ ਕਿ ਇਹਨਾਂ ਨੂੰ ਸਾਫ਼ ਸੂਫ ਕਰਾਂ, ਝਾੜ ਚੜਾਈ ਕਰੀਏ, ਸੋਫੇ ਸੂਫੇ ਝਾੜੀਏ, ਸੋਫਿਆਂ ਦੇ ਕੱਪੜੇ ਜਿਹੜੇ ਉਹ ਧੋਈਏ। ਕਈ ਭੈਣਾਂ ਤਾਂ ਨਾ ਮੈਂ ਦੇਖਦੀ ਹਾਂ ਵਲੋਗਾਂ ਦੇ ਵਿੱਚ ਇੰਨਾ ਕੰਮ ਕਰਦੀਆਂ ਨੇ, ਮੈਂ ਤਾਂ ਝੁਰਨ ਹੀ ਲੱਗ ਜਾਂਦੀ ਹਾਂ ਉਹਨਾਂ ਨੂੰ ਦੇਖ ਦੇਖ ਕੇ ਵੀ ਇੰਨਾ ਕੰਮ, ਇੰਨਾ ਕੰਮ ਉਹ ਕਿਵੇਂ ਕਰਦੀਆਂ ਨੇ, ਹਨਾ। ਐਕਚੁਅਲੀ ਮੈਂ ਵੀ ਪਹਿਲਾਂ ਕਰ ਲੈਂਦੀ ਹੁੰਦੀ ਸੀਗੀ ਤੇ ਉਦੋਂ ਮੈਂ ਤੇ ਦੇਸ਼ ਦੇ ਪਾਪਾ ਇਕੱਠੇ ਦੀਵਾਲੀ ਦੀ ਸਫਾਈ ਕਰਦੇ। ਉਹਨਾਂ ਨੇ ਕਹਿਣਾ ਲਿਆ ਫੜਾ ਉਰੇ ਜਾਲੇ ਝਾੜਨ ਵਾਲਾ, ਮੈਂ ਜਾਲੇ ਜੂਲੇ ਲਾਉਣਾ। ਪਰਦੇ ਪੁਰਦੇ ਉਹਨਾਂ ਨੇ ਲਾਹ ਲਾਹ ਸੱਟ ਦੇਣੇ ਤੇ ਧੋਣੇ ਮੈਂ ਆਪ ਹੀ ਮਸ਼ੀਨ 'ਚ ਹੀ ਧੋਣੇ ਹੁੰਦੇ ਸੀ। ਆਪ ਧੋਣ ਨੂੰ ਕਿਹੜਾ ਆਪਾਂ ਹੱਥਾਂ ਨਾਲ ਮਲਦੇ ਆ। ਤੇ ਉਹਨਾਂ ਨੇ ਫਟਾਫਟ ਕਹਿਣਾ ਵੀ ਲਿਆ ਕੇ ਆਪਾਂ ਜਾਲੇ ਜੂਲੇ ਲਾਹੀਏ, ਐਂ ਕਰੀਏ। ਮੈਂ ਤਾਕੀਆਂ ਖੋਲ੍ਹਣੀਆਂ, ਝਾੜਨੀਆਂ ਤੇ ਹਾਂ ਇਹ ਭਲਾ ਤੇ ਰਲ ਮਿਲ ਕੇ ਇਦਾਂ ਕਰਕੇ ਅਸੀਂ ਇੰਨੀ ਸੋਹਣੀ ਸਫਾਈ ਕਰਨੀ ਘਰ ਦੀ, ਐਨ ਘਰ ਦਾ ਹਰ ਖੂੰਜਾ ਚਮਕਾ ਦੇਣਾ, ਸਾਰੀ ਕਿਚਨ ਸਾਫ਼ ਕਰ ਦੇਣੀ। ਪਰ ਕਿਚਨ ਕਦੇ ਵੀ ਮੈਂ ਐ ਨਹੀਂ ਕੀਤਾ ਸੀਗਾ ਕਿ ਸਾਰਾ ਸਮਾਨ ਬਾਹਰ ਕੱਢ ਲਿਆ, ਇੱਕਦਮ ਖਾਲੀ ਕਰਤੀ, ਐਵੇਂ ਨਹੀਂ ਕੀਤੇ ਕਦੇ ਵੀ ਕੀਤਾ ਸੀ ਮੈਂ। ਉਹ ਹੌਲੀ ਹੌਲੀ ਕਰਕੇ ਦੋ ਦੋ ਖਾਨੇ ਜਿਵੇਂ ਉਹਨਾਂ ਨੂੰ ਕਰ ਦੇਣਾ, ਉਹਦਾ ਸਮਾਨ ਕੱਢ ਲੈਣਾ, ਉਹਨਾਂ ਨੂੰ ਧੋ ਕੇ ਰੱਖ ਦੇਣਾ ਤੇ ਫਿਰ ਉਹ ਖਾਨੇ ਸਾਫ਼ ਕਰ ਦੇਣੇ, ਫਿਰ ਉਹਨਾਂ 'ਚ ਚਿਣ ਦੇਣਾ, ਫਿਰ ਅਗਲੇ ਖਾਨੇ ਕੱਢ ਲੈਣੇ, ਹਨਾ। ਵੀ ਮੈਂ ਹਮੇਸ਼ਾ ਇਦਾਂ ਹੀ ਸਫਾਈ ਕਰਦੀ ਸੀਗੀ। ਤੇ ਮੈਂ ਨਾ ਉੱਠਣ ਸਾਰ ਲੱਗ ਜਾਣਾ ਸਵੇਰੇ, ਜਦੋਂ ਉੱਠਣਾ, ਉੱਠ ਕੇ ਚਾਹ ਪੀ ਕੇ ਨਾਲ ਦੀ ਨਾਲ ਫਿਰ ਮੈਂ ਇਹ ਕੰਮ ਕਰਨੇ ਸ਼ੁਰੂ ਕਰ ਦਿੰਦੀ ਤੇ ਘੰਟਾ ਡੇਢ ਘੰਟੇ ਦੇ ਵਿੱਚ ਹੀ ਕੁਛ ਨਾ ਕੁਛ ਐਨ ਵਧੀਆ ਨਿਬੇੜ ਲੈਂਦੀ ਹੁੰਦੀ ਸੀਗੀ। ਤੇ ਹੁਣ ਮੈਂ ਕੁਛ ਤਾਂ ਹੋਰਾਂ ਕੰਮਾਂ ਦੇ ਵਿੱਚ ਉਲਝ ਗਈ ਤੇ ਕੁਛ ਮੈਂ ਆਲਸੀ ਵੀ ਹੋ ਗਈ, ਹਨਾ। ਤੇ ਹੁਣ ਮੈਂ ਇਸ ਵਾਰ ਮੈਂ ਸਫਾਈ ਕਰੂੰਗੀ, ਜ਼ਰੂਰ ਕਰੂੰਗੀ ਹੁਣ ਮੈਂ, ਕਿਉਂਕਿ ਮੈਂ ਨਿਕੰਮੀ ਹੋ ਗਈ। ਘਰ ਨੂੰ ਸੰਭਾਲਣਾ ਬਹੁਤ ਜ਼ਰੂਰੀ ਹੈ। ਤੇ ਚਲੋ ਠੀਕ ਹੈ ਜੀ, ਉਹ ਤਾਂ ਕੰਮ ਸਾਰੀਆਂ ਭੈਣਾਂ ਕਰਨਗੀਆਂ ਹੀ। ਮੈਨੂੰ ਲੱਗਦਾ 2-3 ਸਾਲਾਂ ਬਾਅਦ ਚੱਜ ਨਾਲ ਸਫਾਈ ਕਰੂੰਗੀ ਇਸ ਵਾਰ ਘਰ ਦੀ ਤੇ ਹਰ ਕੋਨਾ ਘਰ ਦਾ ਕੋਸ਼ਿਸ਼ ਕਰਾਂਗੀ ਸਾਫ਼ ਕਰਨ ਦਾ, ਕਬਰਡ ਵਗੈਰਾ ਹਨਾ, ਸਾਰਾ ਕੁਛ। ਪਰ ਕਰੂੰਗੀ ਹੌਲੀ ਹੌਲੀ, ਇੱਕਦਮ ਮੇਰੇ ਤੋਂ ਨਹੀਂ ਹੁੰਦਾ ਹੈਗਾ ਵੀ ਇੱਕਦਮ ਹੀ ਸਾਰਾ ਖਲਾਰਾ ਪਾ ਕੇ ਬਹਿ ਜਾ। ਮੇਰੇ ਤੋਂ ਨਹੀਂ ਇੱਦਾਂ ਹੁੰਦਾ, ਇੱਕ ਇੱਕ ਕਮਰਾ ਕਰਕੇ ਮੈਂ ਸਾਫ਼ ਕਰਦੀ ਹਾਂ। ਪਰ ਕਰਟਨ ਜ਼ਰੂਰ ਮੇਰੀ ਕੋਸ਼ਿਸ਼ ਹੈ ਕਿ ਉੱਪਰਲੇ ਸਾਰੇ ਕਰਟਨ ਆ ਜਿਹੜੇ ਇੱਕ ਵਾਰ ਲਾਹ ਕੇ ਸਾਰੀਆਂ ਤਾਕੀਆਂ ਤੁਕੀਆਂ ਝਾੜ ਦਈਏ, ਬੈੱਡ ਸ਼ੀਟਸ ਵਗੈਰਾ ਕੱਢ ਲਈਏ ਤੇ ਗੱਦੇ ਗੁੱਦਿਆਂ ਨੂੰ ਧੁੱਪ ਲਵਾ ਦਈਏ। ਇੱਕ ਵਾਰ ਉੱਪਰਲਾ ਸਾਰਾ ਹੋ ਜਾਊਗਾ ਨਾ, ਫਿਰ ਨੀਚੇ ਨੀਚੇ ਰਹਿ ਜਾਊਗਾ, ਕਿਉਂ ਉੱਪਰਲਾ ਥੋੜ੍ਹਾ ਘੱਟ ਹੁੰਦਾ, ਨੀਚੇ ਵਾਲਾ ਹੀ ਜ਼ਿਆਦਾ ਹੁੰਦਾ ਜਿੱਥੇ ਆਪਾਂ ਰਹਿੰਦੇ ਹਾਂ। ਉੱਪਰਲਾ ਤਾਂ ਇੰਨਾ ਕੰਮ ਵੀ ਨਹੀਂ ਹੁੰਦਾ ਜ਼ਿਆਦਾ। ਤੇ ਚਲੋ ਫਿਰ ਵੀ ਕੱਲ੍ਹ ਨੂੰ ਮੈਂ ਕੋਸ਼ਿਸ਼ ਕਰੂੰਗੀ ਕਿ ਕੱਲ੍ਹ ਨੂੰ ਸ਼ੁਰੂ ਕਰਦਾ ਕੰਮ, ਰੱਬ ਸੁੱਖ ਰੱਖੇ। ਵਿੱਚ ਇੱਕ ਮੇਲਾ ਆ ਗਿਆ, ਫਿਰ ਜੀ ਕਰਿਆ ਹੁੰਦਾ ਵੀ ਚੱਲ ਸ਼ੌਪ 'ਤੇ ਚੱਲਦੇ ਹਾਂ ਨਾ, ਪਰ ਮੈਂ 2-3 ਘੰਟੇ ਲਾ ਲੂੰਗੀ ਸਵੇਰੇ। ਇਸ ਲਈ ਆਪਾਂ ਵਾਲ ਵੂਲ ਨਹੀਂ ਧੋਏ ਹੈਗੇ, ਧੋਵਾਂਗੇ ਆਪਾਂ ਵਾਲ ਸਫਾਈਆਂ ਕਰਕੇ। ਚਲੋ ਮੰਗਲਵਾਰ ਧੋ ਲਾਂਗੇ, ਮੈਨੂੰ ਕੋਈ ਬਾਹਲਾ ਵਹਿਮ ਨਹੀਂ, ਮੈਂ ਤਾਂ ਦਿਨਾਂ ਦੁਨਾਂ ਦਾ ਵਹਿਮ ਕਰਦੀ ਨਹੀਂ ਹੈਗੀ, ਕਿਸੇ ਚੀਜ਼ ਦਾ ਵੀ ਵਹਿਮ ਨਹੀਂ ਕਰਦੀ ਹੈਗੀ।
ਤੇ ਰੱਬ ਦੇ ਬਣਾਏ ਦਿਨ ਨੇ ਜੀ, ਕੋਈ ਵੀ ਮਾੜਾ ਨਹੀਂ ਹੁੰਦਾ, ਸਾਰੇ ਦਿਨ ਚੰਗੇ ਬਣਾਏ ਨੇ ਪਰਮਾਤਮਾ ਨੇ, ਹਰ ਚੀਜ਼ ਚੰਗੀ ਬਣਾਈ ਹੈ, ਕੋਈ ਚੀਜ਼ ਹੈ ਜਿਹੜੀ ਉਹ ਮਾੜੀ ਨਹੀਂ ਬਣਾਈ ਹੈਗੀ। ਇਸ ਕਰਕੇ ਆਪਾਂ ਇਹਨਾਂ ਚੀਜ਼ਾਂ ਦੇ ਵਿੱਚ ਨਹੀਂ ਪੈਂਦੇ, ਇਹਨਾਂ ਵਹਿਮਾਂ ਦੇ ਵਿੱਚ ਨਹੀਂ ਪੈਂਦੇ ਹੈਗੇ। ਤੇ ਹੁਣ ਆਪਾਂ ਅੱਜ ਦਾ ਚਿਹਰਾ ਚਮਕਾ ਲਿਆ, ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। ਇਨਸਟੈਂਟ ਰਿਜ਼ਲਟ ਆਉਂਦੇ ਨੇ ਜੀ ਇਹਨਾਂ ਚੀਜ਼ਾਂ ਦੇ, ਹੈ ਨਾ। ਤੇ ਉਸ ਤੋਂ ਬਾਅਦ ਹੁਣ ਆਪਾਂ ਖਾਂਦੇ ਹਾਂ ਰੋਟੀ, ਰੋਟੀ ਖਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਸ਼ੌਪ 'ਤੇ, ਠੀਕ ਹੈ। ਤੇ ਬਾਕੀ ਜਿਹੜੀ ਸ਼ਾਪਿੰਗ ਵਗੈਰਾ ਕਰਾਂਗੇ, ਜੇ ਮੈਂ ਕਰੀ ਤਾਂ, ਕਈ ਵਾਰੀ ਮੈਂ ਗੱਲਾਂ ਹੀ ਮਾਰ ਦਿੰਦੀ ਹੁੰਦੀ ਹਾਂ, ਹੁੰਦਾ ਮੇਰੇ ਤੋਂ ਕੁਛ ਵੀ ਨਹੀਂ ਹੁੰਦਾ। ਤੇ ਫਿਰ ਮੈਂ ਜੇ ਸ਼ਾਪਿੰਗ ਕਰੀ ਤਾਂ ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਠੀਕ ਹੈ। ਜਿਹੜੀ ਜਿਹੜੀ ਵੀ ਸ਼ਾਪਿੰਗ ਕਰੂੰਗੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਜੇ ਮੇਰੇ ਤੋਂ ਹੋਈ ਤਾਂ, ਠੀਕ ਹੈ। ਕਿਤੇ ਭੈਣਾਂ ਕਹਿਣ ਵੀ ਤੁਸੀਂ ਤਾਂ ਕਹਿੰਦੇ ਸੀ ਸ਼ਾਪਿੰਗ ਕਰੂੰਗੀ, ਕੀਤੀ ਤਾਂ ਹੈ ਨਹੀਂ। ਤੇ ਕੋਸ਼ਿਸ਼ ਮੇਰੀ ਹੈਗੀ ਆ, ਕਿਉਂਕਿ ਮੇਰਾ ਨਾ ਮੂਡ ਜਿਹਾ ਬਣਿਆ ਪਿਆ ਵੀ ਚੇਂਜ ਕਰਾਂ ਸਾਰਾ ਕੁਛ ਹੁਣ। ਜਿਵੇਂ ਅੱਖਾਂ ਵੀ ਅੱਕ ਜਾਂਦੀਆਂ ਨੇ ਦੇਖ ਦੇਖ ਕੇ ਇੱਕੋ ਹੀ ਚੀਜ਼ ਰੋਜ਼-ਰੋਜ਼, ਹੈ ਨਾ। ਤੇ ਕੁਛ ਨਵਾਂ ਕਰੀਏ, ਕੁਛ ਚੇਂਜ ਕਰੀਏ ਘਰ ਦੇ ਵਿੱਚ, ਫਿਰ ਚੰਗਾ ਲੱਗਦਾ, ਇੱਕ ਅੱਛੀ ਐਨਰਜੀ ਆਉਂਦੀ ਆ, ਪੋਜ਼ੀਟਿਵ ਐਨਰਜੀ ਆਉਂਦੀ ਆ, ਸਾਡਾ ਔਰਾ ਵਧੀਆ ਹੋ ਜਾਂਦਾ ਹੈ ਨਾ। ਤਾਂ ਕਰਕੇ ਮੇਰਾ ਇਸ ਵਾਰ ਮੂਡ ਹੈਗਾ ਕਿ ਮੈਂ ਕੁਛ ਚੇਂਜ ਕਰਨੀ ਆ। ਤੁਸੀਂ ਦੱਸਿਓ ਕਿ ਮੇਰਾ ਜਿਹੜਾ ਇਹ ਮੂਡ ਹੈਗਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਿ ਸੱਚੀ ਕਰ ਲੈਣੀ ਚਾਹੀਦੀ ਹੈ ਮੈਨੂੰ ਚੇਂਜ, ਹੈ ਨਾ। ਚਲੋ ਠੀਕ ਹੈ ਜੀ, ਆਪਾਂ ਮਿਲਾਂਗੇ ਹੁਣ ਅਗਲੇ ਵਲੌਗ ਦੇ ਵਿੱਚ। ਤੇ ਇਹ ਵਾਲਾ ਪੈਕ ਹੈ ਜਿਹੜਾ ਤੁਸੀਂ ਵੀ ਲਾ ਲਿਓ, ਛੋਟਾ ਜਿਹਾ ਪੈਕ ਹੈਗਾ, ਆਪਣੇ ਘਰ 'ਚ ਸਾਰੀਆਂ ਚੀਜ਼ਾਂ ਪਈਆਂ ਹੀ ਹੁੰਦੀਆਂ ਨੇ, ਇਹਨਾਂ ਨੂੰ ਪੱਕਾ ਹੀ ਮਿਕਸ ਕਰਕੇ ਰੱਖ ਲਓ, ਜਦੋਂ ਜੀ ਕੀਤਾ ਲਾ ਲਿਆ, ਠੀਕ ਹੈ ਜੀ। ਤੇ ਨਹਾਉਣ ਤੋਂ ਪਹਿਲਾਂ ਬਸ 15 ਕੁ ਮਿੰਟ ਲਾ ਕੇ ਰੱਖ ਲਿਆ, ਫੇਸ ਤੁਹਾਡਾ ਸਹੀ ਰਹਿੰਦਾ ਹੈਗਾ। ਜੇ ਆਪਾਂ ਇੱਦਾਂ ਟਾਈਮ ਟੂ ਟਾਈਮ ਕਰਦੇ ਰਹੀਏ ਤੇ ਫੇਸ ਦੇ ਉੱਪਰ ਕੋਈ ਪ੍ਰੋਬਲਮ ਆਉਂਦੀ ਨਹੀਂ ਹੈ, ਪਰ ਆਪਾਂ ਕਰਦੇ ਨਹੀਂ ਹੈਗੇ, ਆਪਾਂ ਉਦੋਂ ਕਰਦੇ ਹਾਂ ਜਦੋਂ ਬਹੁਤ ਸਾਰੀਆਂ ਪ੍ਰੋਬਲਮਸ ਇਕੱਠੀਆਂ ਹੋ ਜਾਂਦੀਆਂ ਨੇ ਤੇ ਫਿਰ ਅਸੀਂ ਰੋਂਦੇ ਹਾਂ ਹੁਣ ਕੀ ਕਰੀਏ, ਹੈ ਨਾ। ਤੇ ਇਸ ਲਈ ਜੇ ਆਪਾਂ ਟਾਈਮ ਟੂ ਟਾਈਮ ਇਸ ਤਰ੍ਹਾਂ ਦਾ ਰੈਗੂਲਰਲੀ ਚੱਲਦਾ ਰਹੇ ਆਪਣਾ, ਹੈ ਨਾ, ਰੈਗੂਲਰਲੀ ਮੀਨਸ ਹਫਤੇ ਦੇ ਵਿੱਚ ਇੱਕ ਦੋ ਵਾਰੀ ਕਰ ਲਈਏ ਤੇ ਫਿਰ ਪ੍ਰੋਬਲਮ ਕੋਈ ਆਉਂਦੀ ਹੋਈ ਨਹੀਂ ਹੈਗੀ। ਚਲੋ ਠੀਕ ਹੈ ਜੀ, ਖਾਣਾ ਖਾ ਲਈਏ ਤੇ ਫਿਰ ਆਪਾਂ ਚੱਲਾਂਗੇ ਸ਼ਾਪ ਤੇ। ਤੇ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ, ਤੇ ਫਿਰ ਮਿਲਦੇ ਹਾਂ ਹੋਰ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।